ਦੇਖੋ ਜੀ, ਬਹੁਤ ਦੁੱਖ ਦੀ ਗੱਲ ਹੈ ਕਿ ਵਿਪਨ ਸ਼ਰਮਾ ਜੀ, ਜੋ ਕਿ ਸਾਡੇ ਇੱਥੇ ਪੱਤਰਕਾਰ ਰਾਕੇਸ਼ ਵਸ਼ਿਸ਼ਟ ਜੀ ਉਹਨਾਂ ਦੇ ਬ੍ਰਦਰ, ਉਹ ਅਕਾਲ ਚਲਾਣਾ ਕਰ ਗਏ, ਇਸ ਦੁਨੀਆ ਨੂੰ ਛੋੜ ਗਏ। ਅੱਜ ਜਿੱਥੇ ਮੈਂ ਆਪਣੇ ਸਾਥੀਆਂ ਦੇ ਨਾਲ ਉਹਨਾਂ ਨੂੰ ਸ਼ਰਧਾਂਜਲੀ ਭੇਂਟ ਕਰਦੀ ਹਾਂ, ਉੱਥੇ ਇਹ ਵੀ ਪ੍ਰਾਰਥਨਾ ਕਰਦੀ ਹਾਂ ਕਿ ਪਰਮਾਤਮਾ ਉਹਨਾਂ ਨੂੰ ਆਪਣੇ ਚਰਨਾਂ 'ਚ ਸਥਾਨ ਦੇਵੇ। ਬਹੁਤ ਵਧੀਆ ਪਰਿਵਾਰ ਆ ਸ਼ਹਿਰ ਦਾ ਇਹ ਔਰ ਸਮਾਜ ਸੇਵੀ ਪਰਿਵਾਰ ਆ। ਅੱਜ ਜਿੰਨੀਆਂ ਹਸਤੀਆਂ ਆਈਆਂ ਇੱਥੇ ਬੜਬੜੀਆਂ ਸਾਰੀਆਂ, ਕਿਉਂਕਿ ਇਹ ਸਮਾਜ ਸੇਵੀ ਪਰਿਵਾਰ ਆ, ਇਲਾਕੇ ਦੀਆਂ ਹਸਤੀਆਂ ਇੱਥੇ ਹੋ ਕੇ ਗਈਆਂ, ਹਾਜ਼ਰੀ ਲਗਾ ਕੇ ਗਈਆਂ ਇਸ ਸ਼ੋਕ ਸਭਾ ਦੇ ਵਿੱਚ। ਔਰ ਅਮਰਨਾਥ ਜਿਹੜਾ ਸਾਡਾ ਲੰਗਰ ਚੱਲਦਾ ਹੈਗਾ ਸ਼ਹਿਰ ਦੇ ਵਿੱਚ, ਉਹਦੇ ਵਿੱਚ ਬਹੁਤ ਵੱਡੀ ਭੂਮਿਕਾ ਔਰ ਸੇਵਾ ਇਸ ਪਰਿਵਾਰ ਦੀ ਹੁੰਦੀ ਹੈ। ਅੱਜ ਇਹੋ ਜਿਹਾ ਜਿਹੜੀ ਪੁੰਨ ਆਤਮਾ, ਜਿਹੜੀ ਸੇਵਕ ਆਤਮਾ ਜਿਹੜੀ ਇਸ ਦੁਨੀਆ 'ਚੋਂ ਜਾ ਚੁੱਕੀ ਹੈ, ਬਹੁਤ ਦੁੱਖ ਦੀ ਗੱਲ ਹੈ ਔਰ ਪਰਮਾਤਮਾ ਉਹਨਾਂ ਨੂੰ ਆਪਣੇ ਚਰਨਾਂ 'ਚ ਸਥਾਨ ਦੇਵੇ। ਅੱਜ ਸਾਡਾ ਫਰਜ਼ ਹੈ ਕਿ ਅਸੀਂ ਉਹਨਾਂ ਦੇ ਪਰਿਵਾਰ ਦੇ ਨਾਲ ਖੜੀਏ, ਕਿਉਂਕਿ ਬੜੀ ਯੰਗ ਡੈਥ ਹੋਈ ਆ, ਫਿਫਟੀ ਟੂ ਇਅਰਸ, ਕੋਈ ਬਹੁਤੇ ਓਲਡ ਏਜ ਨਹੀਂ ਹੈਗੀ, ਤੇ ਸਾਡਾ ਜੋ ਫਰਜ਼ ਹੈ ਅਸੀਂ ਸਾਰੇ ਉਹਨਾਂ ਦੇ ਨਾਲ ਖੜ੍ਹੇ ਹਾਂ ਤੇ ਮੇਰੇ ਪੁਰਾਣੇ ਗੁਆਂਢੀ ਵੀ ਆ ਉਹ। ਮੇਰਾ ਫਰਜ਼ ਜਿਹੜਾ ਇਸ ਲਈ ਉਹਨਾਂ ਲਈ ਜ਼ਿਆਦਾ ਬਣ ਜਾਂਦਾ।
ਅੱਜ ਇਸ ਦੁੱਖ ਦੀ ਘੜੀ ਦੇ ਵਿੱਚ ਜਿੱਥੇ ਰਕੇਸ਼ ਕੁਮਾਰ ਜੀ ਦੇ ਜਿਹੜੇ ਭਾਈ ਸਾਹਿਬ ਆ ਵਿਪਨ ਕੁਮਾਰ ਜੀ, ਆਪਣੀ ਸੰਸਾਰਿਕ ਯਾਤਰਾ ਪੂਰੀ ਕਰਕੇ ਇਸ ਧਰਤੀ ਤੋਂ ਅਕਾਲ ਪੁਰਖ ਦੀ ਗੋਦ ਦੇ ਵਿੱਚ ਚਲੇ ਗਏ। ਅੱਜ ਅਸੀਂ ਇੱਥੇ ਉਹਨਾਂ ਦੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ਣ ਦੀ ਸਮਰੱਥਾ ਉਹਨਾਂ ਨੂੰ ਪਰਮਾਤਮਾ ਬਖਸ਼ੇ, ਔਰ ਨਾਲ ਦੀ ਨਾਲ ਜਿਹੜਾ ਪਰਿਵਾਰ ਆ ਉਹਨਾਂ ਨੂੰ ਵੀ ਹੌਸਲਾ ਦੇਣ ਆਏ ਆ ਵੀ ਜਿੱਥੇ ਵੀ ਕਿਤੇ ਉਹਨਾਂ ਨੂੰ ਸਾਡੀ ਜ਼ਰੂਰਤ ਹੋਵੇ, ਪਰਿਵਾਰ ਨੂੰ ਕਿਤੇ ਮਹਿਸੂਸ ਹੋਵੇ, ਉੱਥੇ ਅਸੀਂ ਉਹਨਾਂ ਦੇ ਨਾਲ ਖੜਾਂਗੇ। ਕਿਉਂਕਿ ਜਿਹੜੀ ਇਹ ਜਨਮ ਤੇ ਮਰਨ ਆ ਉਹ ਸ਼ੁਰੂ ਤੋਂ ਹੀ ਤੈਅ ਹੁੰਦਾ। ਜਦੋਂ ਬੰਦਾ ਇਨਸਾਨ ਪੈਦਾ ਹੁੰਦਾ ਆ, ਉਦੋਂ ਹੀ ਉਹਦੀ ਮ੍ਰਿਤੂ ਜਿਹੜੀ ਆ, ਉਹਦੇ ਸਵਾਸ ਜਿਹੜੇ ਆ ਉਹ ਮਿੱਥੇ ਹੁੰਦੇ ਆ, ਉਹਨੇ ਜਾਣਾ ਹੀ ਹੁੰਦਾ। ਸੋ ਇਹ ਇਹ ਤਾਂ ਅਟਲ ਸੱਚਾਈ ਆ, ਇਹਨੂੰ ਕੋਈ ਝੁਠਲਾ ਨਹੀਂ ਸਕਦਾ। ਲੇਕਿਨ ਜਿਹਦਾ ਪਰਿਵਾਰ ਦਾ ਮੈਂਬਰ ਜਾਂਦਾ ਆ, ਜਿਹੜਾ ਉਹਦੇ ਨਾਲ ਭਾਣਾ ਵਰਤਦਾ, ਜਿਹੜਾ ਉਹ ਮਹਿਸੂਸ ਕਰਦੇ ਆ, ਉਹ ਆਮ ਲੋਕ ਨਹੀਂ ਕਰ ਸਕਦੇ। ਅਸੀਂ ਕਰ ਕੀ ਕਰ ਸਕਦੇ ਹਾਂ? ਅਸੀਂ ਸਿਰਫ ਉਹਨਾਂ ਦੇ ਜਿਹੜੇ ਦੁੱਖ ਦੇ ਸਮੇਂ ਦੇ ਵਿੱਚ ਉਹਨਾਂ ਦੇ ਨਾਲ ਬੈਠ ਕੇ, ਉਹਨਾਂ ਦੇ ਨਾਲ ਗੱਲ ਕਰਕੇ, ਉਹਨਾਂ ਨੂੰ ਹੌਸਲਾ ਦੇ ਕੇ ਉਹਨਾਂ ਦਾ ਦੁੱਖ ਵੰਡਾ ਸਕਦੇ ਹਾਂ। ਸੋ ਅੱਜ ਅਸੀਂ ਉਹਨਾਂ ਦਾ ਪਰਿਵਾਰ ਦੇ ਨਾਲ ਆ ਕੇ ਦੁੱਖ ਵੰਡਾਉਣ ਆਏ ਸੀ, ਤਾਂ ਕਿ ਪਰਮਾ ਇੱਕ ਪਰਮਾਤਮਾ ਅੱਗੇ ਅਰਦਾਸ ਕਰਨ ਆਏ ਸੀ ਕਿ ਉਹਨਾਂ ਦੀ ਜਿਹੜੀ ਆਤਮਾ ਆ ਉਹਨਾਂ ਨੂੰ ਜਿਹੜੀ ਸ਼ਾਂਤੀ ਮਿਲੇ।
ਅੱਜ ਇਸ ਘੜੀ ਦੇ ਵਿੱਚ ਵਿਪਨ ਕੁਮਾਰ ਜੀ, ਰਕੇਸ਼ ਜੀ ਦੇ ਵੱਡੇ ਭਰਾਈ ਸਾਹਿਬ, ਅੱਜ ਉਹਨਾਂ ਦੀ ਅੰਤਮ ਅਰਦਾਸ 'ਚ ਅਸੀਂ ਸਾਰੇ ਗੜ੍ਹਸ਼ੰਕਰ ਵਾਸੀ ਔਰ ਉਹਨਾਂ ਨੂੰ ਪਿਆਰ ਕਰਨ ਵਾਲੇ ਸਾਰੇ ਅਸੀਂ ਇਕੱਠੇ ਹੋ ਕੇ ਪਰਿਵਾਰ ਨੂੰ ਢਾਂਢਸ ਵਧਾਉਣ ਵਾਸਤੇ ਖੜ੍ਹੇ ਹੋਏ ਹੈ ਔਰ ਪਰਮਪਿਤਾ ਪਰਮਾਤਮਾ ਦੇ ਚਰਨਾਂ 'ਚ ਇਹੀ ਅਰਦਾਸ ਕਰਦੇ ਹਾਂ ਕਿ ਇਸ ਦੁੱਖ ਦੀ ਘੜੀ 'ਚ ਉਸ ਪਰਿਵਾਰ ਨੂੰ ਢਾਂਢਸ ਵਧਾਵੇ ਔਰ ਪਿੱਛੇ ਮਾਈ ਭਾਈ, ਸਕੇ ਸੰਬੰਧੀ, ਮਿੱਤਰ ਦੋਸਤ ਸਾਰਿਆਂ ਨੂੰ ਇਹ ਭਾਣਾ ਮੰਨਣ ਦਾ ਬਲ ਬਖਸ਼ਣ। ਔਰ ਅਸੀਂ ਇਸ ਘੜੀ ਦੇ ਵਿੱਚ ਮੈਂ ਔਰ ਆਪਣੀ ਪਾਰਟੀ ਕਾਂਗਰਸ ਪਾਰਟੀ ਵੱਲੋਂ ਹਮੇਸ਼ਾ ਅਸੀਂ ਜਿਸ ਵੇਲੇ ਵੀ ਸਾਨੂੰ ਕੋਈ ਹੁਕਮ ਲਾਣਗੇ, ਅਸੀਂ ਸਿਰ ਨਿਵਾ ਕੇ ਉਹਨੂੰ ਪੂਰਾ ਕਰਨ ਦੀ ਕੋਸ਼ਿਸ਼ ਕਰਾਂਗੇ। ਧੰਨਵਾਦ।
ਅੱਜ ਬੜੀ ਦੁੱਖ ਦੀ ਘੜੀ ਤੇ ਪੱਤਰਕਾਰ ਰਾਕੇਸ਼ ਸ਼ਰਮਾ ਜੀ, ਜਿਨ੍ਹਾਂ ਦੇ ਵੱਡੇ ਭਾਈ ਵਿਪਨ ਕੁਮਾਰ ਜੀ ਚੱਲ ਵਸੇ ਸੀ, ਮੈਂ ਇਸ ਦੁਖੀ ਪਰਿਵਾਰ ਨਾਲ ਜਿਹੜੇ ਪਚਵੰਜਾ ਸਾਲ ਦੀ ਉਮਰ 'ਚ ਸਾਨੂੰ ਵਿਛੋੜਾ ਦੇ ਗਏ, ਦੁੱਖ ਸਾਂਝਾ ਕਰਦਾ। ਸ਼ਹੀਦ ਭਗਤ ਸਿੰਘ ਚੈਰੀਟੇਬਲ ਟਰਸਟ ਦੇ ਪ੍ਰਧਾਨ ਦੇ ਤੌਰ ਤੇ ਜਿੰਨੇ ਰਾਜਨੀਤਿਕ, ਸਮਾਜ ਸੇਵਕ, ਮਿੱਤਰ, ਸੱਜਣ, ਸਨੇਹੀ, ਰਿਸ਼ਤੇਦਾਰ ਆਏ ਆ, ਮੈਂ ਧੰਨਵਾਦ ਕਰਦਾ। ਤੇ ਮੈਂ ਇਹ ਵੀ ਗੱਲ ਕਹਿਣਾ ਚਾਹੁੰਦਾ ਵੀ ਹਮੇਸ਼ਾ ਇਸ ਪਰਿਵਾਰ ਨਾਲ ਖੜੇ ਰਹੇ ਆ। ਲੱਕੀ ਦਾ ਪਰਿਵਾਰ, ਵਿਪਨ ਕੁਮਾਰ ਦਾ, ਰਕੇਸ਼ ਕੁਮਾਰ ਦਾ ਪਰਿਵਾਰ ਇੱਕੋ ਹੀ ਪਰਿਵਾਰ ਆ। ਗਾਂਹ ਆਉਣ ਵਾਲੇ ਸਮੇਂ 'ਚ ਵੀ ਹਰ ਦੁੱਖ ਸੁੱਖ ਦੀ ਘੜੀ 'ਚ ਇਸ ਪਰਿਵਾਰ ਨਾਲ ਖੜੇ ਰਹਾਂਗੇ। ਜਿਹੜੇ ਲੋਕ ਇੱਥੇ ਆਏ ਨੇ, ਉਹਨਾਂ ਦਾ ਇੱਕ ਇੱਕ ਕਦਮ ਦਾ ਅਸੀਂ ਧੰਨਵਾਦ ਕਰਦੇ ਹਾਂ ਵੀ ਦੁੱਖ ਸ਼ਰੀਕ ਹੋਏ ਆ। ਮੈਂ।